ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਮਹਲਾ ਚੌਥਾ ਸਾਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਇਐ ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਤਨ ਤਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡੇਠਾ ਤਿੰਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਤੋ ਵੇ ਪਾਏ ਮਹਲਾ ਚੌਥਾ ਸਾਂ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰੀਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਧਨ ਧਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਧੋਵੈ ਪਾਏ ਮਹਲਾ ਚੌਥਾ 사 ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰਿਆਵਲੇ ਜਿੰਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਤਨ ਤਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿੰਨੀ ਡਿਠਾ ਤਿੰਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਤੋ ਵੇ ਪਾਏ ਮਹਲਾ ਚੌਥਾ ਸਾਂ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰੀਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਧਨ ਧਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਧੋਵੈ ਪਾਏ ਮਹਲਾ ਚੌਥਾ ਸਾਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਤਨ ਤਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿੰਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਤੋ ਵੇ ਪਾਏ ਮਹਲਾ ਚੌਥਾ ਸਾਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰੀਆਵਲੇ ਜਿਨਿ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਿਨ ਗੁਰੂ ਜਣਿਆ ਮਾਏ ਧਨ ਧਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ ਹਰ ਸਤ ਗੁਰ ਮਿਲ ਹੋ ਦਇਆ ਕਰ ਜਨ ਨਾਨਕ ਧੋਵੈ ਪਾਏ ਮਹਲਾ ਚੌਥਾ 사 ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਤਨ ਤਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡੇਠਾ ਤਿੰਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਤੋ ਵੇ ਪਾਏ ਮਹਲਾ ਚੌਥਾ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰੀਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਧਨ ਧਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਧੋਵੈ ਪਾਏ ਮਹਲਾ ਚੌਥਾ 사 ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤ ਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਤਨ ਤਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡੇਠਾ ਤਿੰਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਤੋ ਵੇ ਪਾਏ ਮਹਲਾ ਚੌਥਾ ਸਾਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰੀਆਵਲੇ ਜਿੱਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਿਨ ਗੁਰੂ ਜਣਿਆ ਮਾਏ ਧਨ ਧਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ ਹਰ ਸਤ ਗੁਰ ਮਿਲ ਹੋ ਦਇਆ ਕਰ ਜਨ ਨਾਨਕ ਧੋਵੈ ਪਾਏ ਮਹਲਾ ਚੌਥਾ ਸਾਤਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਤਨ ਤਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡੇਠਾ ਤਿੰਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਧੋਵੈ ਪਾਏ ਮਹਲਾ ਚੌਥਾ ਸਾ ਧਰਤੀ ਪਈ ਹਰਿਆਵਲੀ ਜਿਥੇ ਮੇਰਾ ਸਤਗੁਰੂ ਬਿਠਾਇਆ ਏ ਸੇ ਜੰਤ ਪਏ ਹਰੀਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਧਨ ਧਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਧੋਵੈ ਪਾਏ ਮਹਲਾ ਚੌਥਾ ਸਾਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਤਨ ਤਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡੇਠਾ ਤਿੰਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਤੋ ਵੇ ਪਾਏ ਮਹਲਾ ਚੌਥਾ ਸਾਂ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰੀਆਵਲੇ ਜਿਨਿ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਧਨ ਧਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ ਹਰ ਸਤ ਗੁਰੂ ਮਿਲਹੁ ਦਇਆ ਕਰ ਜਨ ਨਾਨਕ ਧੋਵੈ ਪਾਏ ਮਹਲਾ ਚੌਥਾ 사 ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾਇਆ ਏ ਸੇ ਜੰਤ ਪਏ ਹਰਿਆਵਲੇ ਜਿਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਤਨ ਤਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿੰਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਤੋ ਵੇ ਪਾਏ ਮਹਲਾ ਚੌਥਾ ਸਾਂ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰੀਆਵਲੇ ਜਿਨਿ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਨ ਗੁਰੂ ਜਣਿਆ ਮਾਏ ਧਨ ਧਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਧੋਵੈ ਪਾਏ ਮਹਲਾ ਚੌਥਾ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰਿਆਵਲੇ ਜਿਨਨੀ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਿਨ ਗੁਰੂ ਜਣਿਆ ਮਾਏ ਤਨ ਤਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡੇਠਾ ਤਿੰਨਾ ਲੈ ਛਡਾਏ ਹਰ ਸਤ ਗੁਰੂ ਮਿਲ ਹੋ ਦਇਆ ਕਰ ਜਨ ਨਾਨਕ ਤੋ ਵੇ ਪਾਏ ਮਹਲਾ ਚੌਥਾ ਸਾਂ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਗੁਰੂ ਬੈਠਾ ਆਏ ਸੇ ਜੰਤ ਪਏ ਹਰੀਆਵਲੇ ਜਿਨਿ ਮੇਰਾ ਸਤਗੁਰੂ ਦੇਖਿਆ ਜਾਏ ਤਨ ਤਨ ਪਿਤਾ ਤਨ ਤਨ ਕੁਲ ਤਨ ਤਨ ਸੂਜਨਨੀ ਜਿਨ ਗੁਰੂ ਜਣਿਆ ਮਾਏ ਧਨ ਧਨ ਗੁਰ ਜਿਨ ਨਾਮ ਰਧਿਆ ਆਪ ਤਰਿਆ ਜਿਨੀ ਡਿਠਾ ਤਿਨਾ ਲੈ ਛਡਾਏ ਹਰ ਸਤ ਗੁਰ ਮਿਲ ਹੋ ਦਇਆ ਕਰ ਜਨ ਨਾਨਕ ਧੋਵੈ ਪਾਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ